ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋ ਮਿੰਟ ਚੁੱਪ ਕਰ ਜਾਓ ਵੀਰੇ। ਵੀਰ ਜੀ, ਅੱਜ ਪੁਲ ਦੇ ਲਾਗੇ ਪਿੰਡ ਗੌਂਸੋਵਾਲ ਮਹਿਤਪੁਰ ਦੇ ਵਿੱਚ ਪੈਂਦਾ ਵੀਰ ਜੀ, ਆ ਚੋਰ ਫੜੇ ਆ ਟਰਾਂਸਫਾਰਮਰ ਵਾਲੇ। ਮੂੰਹ ਤਾਂ ਕਰੋ।
ਹਾਂ, ਸਗਨ ਪੈਂਦਾ।
ਆ ਟਰਾਂਸਫਾਰਮਰ ਸਾਢੇ ਪੰਜ ਵਜੇ ਦਿਨੇ। ਆ ਦੇਖੋ ਜੀ, ਇੱਕ ਮੁੰਡਾ ਆ ਧਰਮਕੋਟ ਦਾ ਜੀ, ਇੱਕ ਮੁੰਡਾ ਆ ਧਰਮਕੋਟ ਦਾ ਜੀ। ਆ ਇਹਨਾਂ ਟਰਾਂਸਫਾਰਮਰ ਚੋਰੀ ਕੀਤਾ ਸੀਗਾ। ਭਾਜੀ ਪੱਪੂ ਕਿੱਥੇ ਆ?
ਕਲੋਨੀ ਆਦਰਸ਼।
ਆਦਰਸ਼ ਕਲੋਨੀ। ਇਹ ਹੈਗੇ ਜੀ ਧਰਮਕੋਟ ਦੇ ਜੀ। ਆਹ ਮੁੰਡਾ ਜੀ, ਇੱਕ ਆ ਜੀ। ਤੁਸੀਂ ਆਪਣੇ ਮੂੰਹ ਆਪ ਬੋਲਦੇ, ਕਿਹੜੇ ਕਬਾੜੀਆਂ ਨੂੰ ਵੇਚ ਕੇ ਆਉਂਦੇ ਤੁਸੀਂ?
ਬੱਗੇ ਨੂੰ।
ਬੱਗਾ ਕਬਾੜੀਆ ਬੋਲਦੇ ਆ ਜੀ ਇਹ ਧਰਮਕੋਟ।
ਕਲੋਨੀ ਕਿਹੜੀ ਦਾ?
ਬੱਗਾ।
ਬੱਗਾ।
ਹਾਂਜੀ।
ਕਿਹੜੇ ਸ਼ਹਿਰ ਦਾ?
ਧਰਮਕੋਟ ਦੇ।
ਧਰਮਕੋਟ ਦਾ। ਤੁਸੀਂ ਕਿੰਨੇ ਬੰਦੇ ਆ ਸਾਰੇ ਜਣੇ?
ਇਹ ਪੰਜ ਛੇ ਨੇ।
ਪੰਜ ਛੇ ਜਣੇ ਆ ਜੀ ਇਹ, ਠੀਕ ਆ। ਬਾਕੀ ਕਿੱਥੋਂ ਦੇ ਆ?
ਧਰਮਕੋਟ ਦੇ।
ਮੋਟਰਸਾਈਕਲ ਕਿਹਦਾ ਵਾ ਨਾਲ ਆ ਜਿਹੜਾ ਵਾ?
ਪਿੱਛੇ ਹੋ ਜਾਓ ਭਈਆ।
ਮੋਟਰਸਾਈਕਲ ਬੋਲੋ ਕਿਹਦਾ ਵਾ ਇਹ?
ਇਹ ਵੀ ਸਾਡਾ ਬਾਈ।
ਤੁਹਾਡਾ ਆਪਦਾ ਹੀ ਆ? ਕਿਹਦਾ ਵਾ ਇਹ ਮੋਟਰਸਾਈਕਲ? ਤੇਰਾ ਵਾ ਜਾਂ ਕਿਹਦਾ ਵਾ?
ਕਿਹਦੇ ਨਾਂ ਆ?
ਕਿਹਦਾ ਵਾ, ਕਿਹਦਾ? ਤੁਹਾਡਾ ਆਪਦਾ ਹੀ ਆ?
ਨਾਂ ਕਿਹਦੇ ਮੋਟਰਸਾਈਕਲ?
ਯਾਰ ਜਿਹਦਾ ਮਰਜ਼ੀ ਹੋਵੇ ਯਾਰ, ਜਿਹਦਾ ਮਰਜ਼ੀ।
ਨਾਂ ਕਿਹਦੇ ਮੋਟਰਸਾਈਕਲ?
ਤੁਹਾਡਾ ਆਪਦਾ ਵਾ ਕਿ ਉਹਦਾ ਵਾ, ਢਾਬੇ ਵਾਲੇ ਦਾ ਵਾ? ਕਿਹਦਾ ਵਾ ਇਹ?
ਨਾ ਪੁੱਛੋ ਨਾ।
ਸਾਡਾ ਆਪਦਾ ਬਾਈ।
ਤੁਹਾਡਾ ਆਪਦਾ।
ਇਹਦੀ ਕਾਪੀ ਕਿੱਥੇ ਆ?
ਇਹਦੀ ਕਾਪੀ ਆਰਸੀ ਕਿੱਥੇ ਆ?
ਕਾਪੀ ਆਰਸੀ ਨਹੀਂ ਹੈਗੀ।
ਹੈ ਨੀ ਜੀ। ਤੇ ਇਹਦਾ ਜਿਹੜਾ ਮੰਗਰ ਅ, ਮਗਰ ਨੰਬਰ ਲਾਇਆ ਵਾ, ਦੇਖੋ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼।
ਉਹ ਸਪਲੈਂਡਰ ਦਾ ਸ਼ੋਅ ਹੋਣ ਡਿਆ।
ਓ ਯਾਰ, ਤੁਸੀਂ ਦੋ ਮਿੰਟ ਚੁੱਪ ਨਹੀਂ ਕਰ ਸਕਦੇ ਯਾਰ?
ਸਾਰੇ ਗੱਲ ਕਰਾਂਗੇ ਹੁਣੀ ਨਹੀਂ।
ਵੀਰ ਜੀ, ਆ ਇਹਦਾ ਮੋਟਰਸਾਈਕਲ ਦਾ ਨੰਬਰ ਆ ਜੀ। ਇਹਨੂੰ ਸਰਚ ਮਾਰ ਕੇ ਵੇਖਿਆ ਗਿਆ ਵਾ, ਇਹ ਮੋਟਰਸਾਈਕਲ ਦੋ ਹਜ਼ਾਰ ਪੰਜ ਮਾਡਲ ਸਪਲੈਂਡਰ ਦਾ ਆ ਰਿਹਾ ਜੀ। ਮੋਟਰਸਾਈਕਲ ਹੈਗਾ ਜੀ ਇਹ ਟੀ ਵੀ ਐਸ ਸੁਜ਼ੂਕੀ ਵਾਲਿਆਂ ਦਾ ਜੀ, ਨਵਾਂ ਮੋਟਰਸਾਈਕਲ ਆ ਜੀ ਇਹ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਢਾਬੇ ਤੋਂ ਰੋਟੀ ਖਾਧੀ ਆ, ਢਾਬੇ ਤੋਂ ਮੁੰਡਿਆਂ ਕੋਲੋਂ ਇਹ ਚੋਰੀ ਚੱਕ ਕੇ ਲਿਆਏ ਆ ਜਾਂ ਕੀ ਕੀਤਾ ਵਾ, ਇਹ ਵੀਰ ਜੀ ਇਹਨਾਂ ਕੋਲੋਂ ਤਫਤੀਸ਼ ਕੀਤੀ ਜਾਵੇ।
ਹਾਂਜੀ ਹਾਂਜੀ, ਸਵੇਰੇ ਲੱਗਣਾ ਉਹਨਾਂ ਨੇ।
ਅਸੀਂ ਮੁਲਾਜ਼ਮ ਵੀ ਸੱਦੇ ਆ ਇੱਥੇ ਜੀ। ਇਹ ਛੇ ਬੰਦੇ ਆ ਜੀ, ਆਪਣੇ ਆਪ 'ਚ ਬੋਲਦੇ ਆ ਜੀ। ਇਹ ਟਰਾਂਸਫਾਰਮਰ ਇੱਥੋਂ ਸਰਗਰਮ ਬਹੁਤ ਜ਼ਿਆਦਾ ਜੀ, ਸਾਡੇ ਤਕਰੀਬਨ ਰੋਜ਼ ਦੇ ਪੰਜ ਸੱਤ ਪੰਜ ਸੱਤ ਟਰਾਂਸਫਾਰਮਰ ਲੈਂਦੇ ਆ ਜੀ। ਮੂੰਹ ਤਾਂ ਕਰਾ ਓਏ। ਇੱਕ ਆਹ ਮੁੰਡਾ, ਹੋਰ ਮੂੰਹ ਤਾਂ ਕਰ। ਇੱਕ ਆਹ ਮੁੰਡਾ ਜੀ, ਆ ਦੇਖ ਲਓ ਜੀ। ਤੇਰਾ ਨਾਂ ਕੀ ਆ, ਬੋਲ?
ਦਵਿੰਦਰ ਜੀ।
ਆ ਦਵਿੰਦਰ ਮੁੰਡਾ ਬੋਲਦਾ ਜੀ, ਨਾਮ ਦਾ ਦਵਿੰਦਰ ਸਿੰਘ। ਪਿੰਡ ਦਾ ਬੋਲਦੇ?
ਡੈਡੀ ਦਾ ਪੁੱਛੋ।
ਧਰਮਕੋਟ ਦੇ। ਪਿਓ ਦਾ ਨਾਂ ਕੀ ਆ?
ਮੰਗਲ ਸਿੰਘ।
ਮੰਗਲ ਸਿੰਘ ਜੀ।
ਕਿਧਰ?
ਤੇਰਾ ਵੀ?
ਵਿਸ਼ਾਲ।
ਨਿਸ਼ਾਨ। ਤੇਰੇ ਪਿਓ ਦਾ ਨਾਂ ਕੀ ਆ? ਅਜੀਤ ਸਿੰਘ। ਸੱਚ ਬੋਲੀ ਤੂੰ, ਅੱਗੇ ਹੋਰ ਕੋ ਬੋਲਿਆ ਸੀ?
ਨਹੀਂ, ਅਜੀਤ ਹੀ ਹੈ।
ਅਜੀਤ ਸਿੰਘ ਆ। ਕਿਹੜਾ ਮਹੱਲਾ ਤੁਹਾਡਾ ਪੈਂਦਾ?
ਆਦਰਸ਼ ਨਗਰ।
ਆਦਰਸ਼ ਨਗਰ। ਅੱਗੇ ਕਿੰਨੀਆਂ ਚੋਰੀਆਂ ਕੀਤੀਆਂ?
ਮੈਂ ਤਾਂ ਦੋ ਤਿੰਨ ਦਿਨ ਹੀ ਹੋਏ ਆ।
ਦੋ ਤਿੰਨ। ਕਿੰਨੇ ਰਾਏ ਦੋ ਦੋ ਤਿੰਨ ਦਿਨਾਂ 'ਚ ਕਿੰਨੇ ਖੋਲੇ ਅੱਗੇ?
ਦੋ ਖੋਲੇ ਆ ਸਿਰਫ ਸਾਰੇ।
ਦੋ ਖੋਲਿਆ ਜੀ। ਦੂਜਾ ਕਿੱਥੋਂ ਖੋਲਿਆ ਸੀਗਾ?
ਦੂਜੇ ਤੋਂ ਨਕੋਦਰ ਲਈ।
ਨਕੋਦਰ ਤੋਂ ਖੋਲਿਆ। ਕਿੱਥੋਂ ਗਏ ਉਹ?
ਉਹ ਵੀ ਇੱਥੇ ਇੱਥੇ ਨਾਲ ਪਿੰਡ ਹੈਗਾ ਬਾਈ ਅੱਗੇ।
ਹੁਣ ਤੁਸੀਂ ਦੱਸੋ ਜੀ, ਇਹਨਾਂ ਉੱਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਜੀ? ਤੁਸੀਂ ਆਪ ਦੱਸ ਦਿਓ ਜੀ। ਜ਼ਿਮੀਂਦਾਰ ਬਹੁਤ ਪਰੇਸ਼ਾਨ ਆ। ਜੇ ਉੱਥੇ ਜਾਂਦੇ ਟਰਾਂਸਫਾਰਮਰ ਲੈਣ ਵਾਸਤੇ ਤਾਂ ਦਸ ਹਜ਼ਾਰ ਰੁਪਈਆ ਪਹਿਲਾਂ ਮੁਲਾਜ਼ਮਾਂ ਨੂੰ ਮੱਥਾ ਟੇਕਣਾ ਪੈਂਦਾ ਜੀ, ਫੇਰ ਜਾ ਕੇ ਟਰਾਂਸਫਾਰਮਰ ਮਿਲਦਾ ਜੀ ਪੰਜਵੇਂ ਛੇਵੇਂ ਦਿਨ ਜਾ ਕੇ ਜੀ। ਤਿੰਨ ਚਾਰ ਦਿਨ ਝੋਨੇ ਸੁੱਕਦੇ ਆ ਵੱਖਰੇ, ਪੱਠੇ ਸੁੱਕ ਗਏ, ਪਨੀਰੀਆਂ ਸੁੱਕ ਗਈਆਂ ਜੀ। ਆਹ ਦੇਖ ਲਓ ਜੀ ਬੰਦੇ। ਆਹ ਮੋਟਰਸਾਈਕਲ ਚੋਰੀ ਦਾ ਜੀ, ਮੋਟਰਸਾਈਕਲ ਦਾ number Splendor motor T V S Suzuki ਦਾ ਜੀ ਇਹ ਮੋਟਰਸਾਈਕਲ ਜਿਹੜਾ ਹੈਗਾ ਜੀ ਇਹ। ਅਸੀਂ ਮੁਲਾਜ਼ਮ ਸੱਦਿਆ ਜੀ, ਮੁਲਾਜ਼ਮਾਂ ਨੂੰ ਲੱਗਿਆ ਜੀ ਮੁਲਾਜ਼ਮਾਂ ਦੇ ਹਵਾਲੇ ਕਰਨ। ਆਹ ਦੇਖ ਲਓ ਜੀ, ਇਹਨਾਂ ਦੇ ਕੋਈ ਸੱਟ ਫੇਟ ਨਹੀਂ ਜੀ। ਇਹਨਾਂ ਨੂੰ ਕੁੱਟਿਆ ਜ਼ਰੂਰ ਆ ਜੀ, ਇਹਨਾਂ ਦੇ ਕੋਈ ਸੱਟ ਫੇਟ ਨਹੀਂ ਆ। ਦੇਖ ਲਓ ਜੀ, ਇਹਨੇ ਕਰਤੂਤੀ ਖਾਧੀਆਂ ਜੀ ਆਦੀਆਂ। ਅਸੀਂ ਮੁਲਾਜ਼ਮਾਂ ਨੂੰ ਲੱਗਿਆ ਨਹੀਂ ਫੜਾਉਣ ਇਹ। ਆਹ ਦੇਖੋ ਜੀ, ਇੱਕ ਮਿੰਟ, ਆਹ ਦੇਖੋ ਜੀ ਹੋਰ ਇਹਨਾਂ ਦੇ ਕਾਰਨਾਮੇ ਜੀ। ਆਹ ਦੇਖੋ, ਤਾਰਾਂ ਦੇ ਨਾਲ ਆਪਦੀਆਂ ਲੱਤਾਂ ਸੀਤੀਆਂ ਹੋਈਆਂ ਜੀ ਪਹਿਲਾਂ ਹੀ। ਇਹ ਇਹ ਕੰਮ ਹੀ ਇਹਨਾਂ ਦੇ ਇਹ ਆ ਜੀ। ਆਹ ਦੇਖੋ, ਕੋਈ ਡਾਕਟਰੀ ਇਲਾਜ ਨਹੀਂਗਾ। ਆਹ ਦੇਖ ਲਓ ਜੀ, ਕੱਲ ਨੂੰ ਕੋਈ ਇਹਨੂੰ ਹੋਰ ਵੀ ਸਾਹੀ ਨਹੀਂ ਜ਼ਿੰਮੇਵਾਰ ਹੈਗੇ ਜੀ, ਆਪਦੀ ਜਾਨ ਦੇ ਆਪ ਜ਼ਿੰਮੇਵਾਰ ਜੀ। ਆਹ ਦੇਖ ਲਓ ਜੀ।
ਫੜ ਆ ਦੇਖੋ ਜੀ, ਆਹ ਆਹ ਕਾਪਰ ਦੇ ਆ ਜੀ ਜਿਹੜੇ ਖੋਲਦੇ ਆ ਜੀ। ਆ ਦੇਖੋ, ਆ ਦੇਖੋ ਜੀ, ਆ ਦੇਖੋ ਜੀ, ਆਹ ਮੁੰਡਾ ਜੀ, ਆ ਦੇਖ ਲਓ ਜੀ।
ਚੰਗੀ ਤਰ੍ਹਾਂ ਬਣਾ ਲਾ।
ਗੌਰ ਕਰੋ ਜੀ ਇਹਨਾਂ ਨਾਲ ਪੂਰਾ ਜੀ। ਇਹਨਾਂ ਨਾਲ ਦੇ ਚਾਰ ਬੰਦੇ ਹੋਰ ਆ ਜੀ, ਇਹ ਦੱਸ ਰਹੇ ਜੀ।
ਇਹਨਾਂ ਇਹ ਵੀ ਪੱਕੀ ਨਿਸ਼ਾਨੀ ਆ ਜਾਂ ਕੋਪਰ ਦਾ ਦੂਜਾ।
ਬਣ ਗਈ ਜੀ।